ਹਾਕਮ ਵਾਲੀਆ jaggu ਆ ਗਿਆ ਇੱਕ ਵਾਰੀ ਫੇਰ। ਕੱਲ ਕਿਸੇ ਵੀਰ ਦਾ ਮੈਨੂੰ ਮੈਸੇਜ ਆਇਆ, ਕਹਿੰਦਾ ਯਾਰ jaggu ਦੇ ਸੱਟ ਲੱਗੀ ਹੈ, ਕਿਸੇ ਕਮੈਂਟੇਟਰ ਨੇ ਜ਼ਿਕਰ ਹੀ ਨਹੀਂ ਕੀਤਾ। ਵੈਸੇ ਗੱਲ ਤੇ ਸਹੀ ਹੈ, ਵੀਰ ਦੀ ਮਾਫੀ ਚਾਹੁੰਦੇ ਆ, ਪਰ ਕੀ ਕਰੀਏ, ਟੂਰਨਾਮੈਂਟਾਂ ਦੇ ਵਿੱਚ ਪ੍ਰੈਸ਼ਰ ਹੀ ਇੰਨਾ ਹੁੰਦਾ ਹੈ। ਔਰ jaggu ਦੇ ਲਈ ਦੁਆਵਾਂ ਨੇ। ਲੈ ਵੀ ਹਾਕਮ ਵਾਲੀਆ ਰੈਂਬੋ, ਤੇਰੇ ਲਈ ਦੁਆਵਾਂ ਨੇ। ਆਹ ਦਰਸ਼ਕ ਤੈਨੂੰ ਪਿਆਰ ਕਰਦੇ ਆ। ਆਹ ਕਹਿੰਦੇ ਟਿੱਬਿਆਂ ਦੇ ਵਿੱਚੋਂ ਉੱਠ ਕੇ ਦੁਨੀਆ ਦੇ ਵਿੱਚ ਦੱਸ ਦਿੱਤਾ ਵੀ ਹਾਕਮ ਵਾਲਾ ਪਿੰਡ ਕਿੱਥੇ ਜੇ ਪੈਂਦਾ ਹੈ। ਹਾਕਮ ਵਾਲੀਆ jaggu ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ। ਘਰੇ ਕਹਿੰਦੇ ਮੋਟਰਸਾਈਕਲਾਂ ਦੀ, ਟਰੈਕਟਰਾਂ ਦੀ ਮੇਰੇ ਵੀਰੋ ਲਾਈਨ ਲਾਈ ਬੈਠਾ ਹੈ। ਐਨ ਸਵਾਦ ਵਾਲੀ ਗੱਲ ਹੋਈ ਪਈ ਹੈ। ਦੇ ਦਿਓ, ਗਰਾਊਂਡ ਦਾ ਅਨੁਸ਼ਾਸਨ ਆਪਾਂ ਬਣਾ ਕੇ ਰੱਖੀਏ। ਹਾਂ ਬਿਲਕੁਲ ਮਨੀ, ਧੰਨਵਾਦ ਹੈ, ਬਹੁਤ ਸਤਿਕਾਰ ਹੈ ਵੀਰੇ। ਮਨੀ ਕਹਿੰਦਾ ਵੀ jaggu ਆਖਿਆ ਸੀਗਾ ਵੀ ਆਊਗਾ, ਆਇਆ ਹੈ। ਬੇਸ਼ੱਕ ਸੱਟ ਲੱਗੀ ਹੋਈ ਹੈ ਪਰ ਨੌਜਵਾਨ ਨਹੀਂ ਖੇਡ ਰਿਹਾ, ਪਰ ਫਿਰ ਵੀ ਆਪਣੀ ਟੀਮ ਦੇ ਨਾਲ ਧਨੌਰੀ ਦੇ ਨਾਲ ਪੁੱਜਾ ਹੋਇਆ। ਪਹਿਲਾ ਸੈਮੀਫਾਈਨਲ, ਸਿਰੇ ਦੀ ਟੱਕਰ ਮੇਰੇ ਵੀਰੋ।